ਵੀ ਚਾਰਾਂ ਦੇ ਵਿੱਚੋਂ ਕੌਣ? shillu ਵਰਗੇ, ਕੇਵਲ ਵਰਗੇ, ਰਮਨੇ ਵਰਗੇ। ਮੁਕਾਬਲਾ ਸਿਰੇ ਦਾ ਦੋ ਖਿਡਾਰੀਆਂ ਦੇ ਦਰਮਿਆਨ। ਟੱਕਰ ਸਿਰੇ ਦੀ, ਟੱਕਰ ਸਿਰੇ ਦੀ, ਟੱਕਰ ਸਿਰੇ ਦੀ।
ਟੱਕਰ ਦੀ ਕਬੱਡੀ ਇਹ ਕਹਿੰਦੇ ਰਵੀ ਕਦਰਮ ਦੀ ਧਰਤੀ ਦਾ।
ਏ ਰਾਜੂ ਭਾਊ, ਰਾਜੂ ਭਾਊ, ਰਾਜੂ ਭਾਊ, ਰਾਜੂ ਤੇ ਰਵੀ ਦੇ ਦਰਮਿਆਨ।
ਉਹ ਵੱਜਦੇ ਸੀ ਲਲਕਾਰੇ ਹੋ ਗਿਆ।
ਇੱਥੇ ਰੱਖ ਇਹ ਮਿੱਤਰਾ, ਵੱਜਦੇ ਸੀ ਲਲਕਾਰੇ। ਅੱਜ ਗਰਮ ਹੋ ਗਿਆ ਰਵੀ, ਪਰ ਇਧਰ shillu ਤੇ ਦੀਪ, shillu ਤੇ ਦੀਪ, shillu ਤੇ ਇੱਥੇ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਮੈਚ ਕਹਿੰਦੇ ਸਿਰੇ ਦਾ, ਲੋਕ ਕਹਿੰਦੇ ਪੱਬਾਂ ਤੇ ਹੋਏ ਖੜੇ ਆ। ਆਹ ਬਠਿੰਡੇ ਵੱਡਾ ਮੇਲਾ ਚੱਲਦਾ। ਬੂਰੀਏ ਦੀ ਰੇਡ ਤੇ ਗੁਰਵਿੰਦਰ ਘਾਂਗਾ, ਬੂਰੀਆ ਤੇ ਕਬੱਡੀ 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 ਕਬੱਡੀ। ਰਾਜੂ ਭਾਊ ਨੇ ਕਬੱਡੀ ਪਾਤੀ ਹੈ।
ਰਾਜੂ ਭਾਊ ਨੇ ਕਬੱਡੀ ਪਾਈ ਹੈ। ਬੂਰੀਆ ਆਪਣੇ ਪੈਸੇ ਲੈ ਜਾ ਵੀਰ ਜੀ, ਬੂਰੀਆ, ਬੂਰੀਏ ਦੇ ਪੈਸੇ ਲੈ ਜਾਓ ਵੀਰ ਜੀ। ਆਓ ਸਾਹਮਣੇ, ਆਓ ਰਾਜੂ ਭਾਊ, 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 ਭਾਊ ਤੇ ਦੂਜੇ ਪਾਸੇ ਵੱਡਾ ਮੱਲ
ਦੀਪਾ ਕੋਸ਼ਿਸ਼ ਕਰਦਾ।
ਝਮੇਰ ਪਿੰਡ ਦੇ ਵਿੱਚ ਬਾਈ ਕਾਲੇ ਹੋਣੀ, ਉਹ ਬਰੜਵਾਲ ਦੇ ਕਹਿੰਦੇ ਕਰਮੀ ਹੋਣੀ ਵੀਰ। ਕਬੱਡੀ ਕਬੱਡੀ shillu ਤੇ ਬਬਰਾ, ਬਬਰਾ, ਬਬਰਾ।
ਏ।